ਜੈ ਭੀਮ, ਜੈ ਭਾਰਤ। Chetna Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪ੍ਰਦੀਪ ਰਾਜਾ। ਦੋ ਮਹੀਨੇ ਪਹਿਲਾਂ ਜਸਵੀਰ ਸਿੰਘ ਗੜੀ ਜੀ ਨੂੰ, ਜੋ ਪਾਰਟੀ ਦੇ ਪ੍ਰਧਾਨ ਸੀਗੇ, ਉਹਨਾਂ ਨੂੰ ਬਸਪਾ ਵੱਲੋਂ ਕੱਢ ਦਿੱਤਾ ਜਾਂਦਾ ਆ, ਕਿਉਂਕਿ ਉਹ ਇੱਕ ਫੋਨ ਕਰਦੇ ਆ ਦਿੱਲੀ ਦਫ਼ਤਰ ਬੀਐਸਪੀ ਦੇ, ਤੇ ਉਸ ਤੋਂ ਬਾਅਦ ਉਹਨਾਂ ਨੂੰ ਕੱਢ ਦਿੱਤਾ ਜਾਂਦਾ ਹੈ। ਤੇ ਦੋ ਮਹੀਨੇ ਬਾਅਦ ਹੀ ਨਵੇਂ ਸਾਲ ਦੇ ਪਹਿਲੇ ਦਿਨ ਹੀ ਉਹ ਆਮ ਆਦਮੀ ਪਾਰਟੀ ਵਿੱਚ ਭਗਵੰਤ ਮਾਨ ਉਹਨਾਂ ਦੀ ਅਗਵਾਈ ਵਿੱਚ ਮੁੱਖ ਮੰਤਰੀ ਸਾਹਿਬ ਦੀ ਸ਼ਾਮਲ ਹੋ ਜਾਂਦੇ ਆ। ਤੇ ਅੱਜ ਇਸ ਸੰਬੰਧ ਵਿੱਚ ਬਸਪਾ ਦੇ ਸੀਨੀਅਰ ਆਗੂ ਮੱਖਣ ਚੌਹਾਨ ਜੀ ਨਾਲ ਗੱਲਬਾਤ ਕਰਾਂਗੇ। ਮੱਖਣ ਜੀ, ਤੁਹਾਡਾ Chetna Channel ਤੇ ਸਵਾਗਤ ਹੈ।
ਬਹੁਤ ਧੰਨਵਾਦ ਜੀ। Chetna Channel ਦੇਖ ਰਹੇ ਸਾਰੇ ਸਮੂਹ ਦਰਸ਼ਕਾਂ ਦਾ ਤੇ ਸਮੁੱਚੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ ਤੇ ਨਵੇਂ ਨਵੇਂ ਸਾਲ ਦੀ ਮੁਬਾਰਕਬਾਦ ਦਿੰਦਾ।
ਮੱਖਣ ਜੀ। ਮੱਖਣ ਜੀ, ਬਸਪਾ ਤੋਂ ਜਸਵੀਰ ਸਿੰਘ ਗੜੀ ਉਹਨਾਂ ਨੂੰ ਕੱਢ ਦਿੱਤਾ ਜਾਂਦਾ ਆ ਦੋ ਮਹੀਨੇ ਪਹਿਲਾਂ, ਤੇ ਆ ਇੱਕ ਜਨਵਰੀ ਨੂੰ ਨਵੇਂ ਸਾਲ ਤੇ ਬਸਪਾ ਵਿੱਚ ਸ਼ਾਮਲ ਹੋ ਜਾਂਦੇ ਆ।
ਜੀ ਦੇਖੋ, ਇਹ ਸਾਡੀ ਨੈਸ਼ਨਲ ਨੇਤਾ ਭੈਣ ਕੁਮਾਰੀ ਮਾਇਆਵਤੀ ਜੀ ਦੀ ਦ੍ਰਿਸ਼ਟੀ ਦਾ ਆ ਕਿ ਉਹ ਜਦੋਂ ਕਿਸੇ ਤੇ ਵਿਸ਼ਵਾਸ ਕਰਦੇ ਆ ਤਾਂ ਜਿਹਨੂੰ ਕਹਿ ਲਓ ਕਿ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦੇ ਆ, ਬਹੁਤ ਵੱਡਾ ਭਰੋਸਾ ਕਰਦੇ ਉਹ ਤੇ। ਲੇਕਿਨ ਜਦੋਂ ਕਿਤੇ ਨਾ ਕਿਤੇ ਆਦਮੀ ਗਲਤ ਪਾਇਆ ਜਾਂਦਾ ਆ, ਉਸ ਕਰਕੇ ਫਿਰ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰਲਾ ਰਸਤਾ ਦਿਖਾਉਣ ਦੇ ਵਿੱਚ ਵੀ ਭੈਣ ਜੀ ਕਿਸੇ ਤਰ੍ਹਾਂ ਦੀ ਕੋਈ ਆਪਣਾ ਸਮਾਂ ਨਹੀਂ ਬਰਬਾਦ ਕਰਦੇ। ਇਸ ਕਰਕੇ ਉਹਨਾਂ ਨੂੰ ਪਾਰਟੀ ਚੋਂ ਦੋ ਮਹੀਨੇ ਪਹਿਲਾਂ ਕੱਢਿਆ ਸੀ ਤੇ ਅੱਜ ਉਹ ਕੱਲ੍ਹ ਪਹਿਲੀ ਤਰੀਕ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਤੇ ਮੈਂ ਸੋਚਦਾ ਇਹ ਉਹਨਾਂ ਦਾ ਆਪਣਾ ਨਿੱਜੀ ਫੈਸਲਾ ਹੋ ਸਕਦਾ ਆ ਤੇ ਉਹਦੇ ਬਾਰੇ ਵਿੱਚ ਕੀ ਕਿਹਾ ਜਾ ਸਕੇ।
ਤੁਸੀਂ ਤਾਂ ਅੱਜ ਬਹੁਤ ਖੁਸ਼ ਹੋਣੇ ਆ, ਕਿਉਂਕਿ ਜਸਵੀਰ ਸਿੰਘ ਗੜੀ ਜਦੋਂ ਪ੍ਰਧਾਨ ਬਣੇ ਆ ਤਾਂ ਉਹਨਾਂ ਨੇ ਤੁਹਾਨੂੰ ਵੀ ਕੱਢਿਆ ਸੀਗਾ।
ਦੇਖੋ, ਸੰਗਠਨ ਦੇ ਵਿੱਚੋਂ ਕਿਸੇ ਦੇ ਨਿਕਲਣ ਨਾਲ ਜਾਂ ਕੱਢਣ ਦੇ ਨਾਲ ਜਿਹੜਾ ਇੱਕ ਮਿਸ਼ਨਰੀ ਵਿਅਕਤੀ ਹੁੰਦਾ ਆ ਉਹਨੂੰ ਖੁਸ਼ੀ ਨਹੀਂ ਹੁੰਦੀ ਹੈਗੀ। ਲੇਕਿਨ ਇਹੋ ਆ ਕਿ ਕਾਲੀਆਂ ਕਰਤੂਤਾਂ ਕਰਨ ਵਾਲੇ ਵਿਅਕਤੀ ਨੂੰ ਜਦੋਂ ਪਾਰਟੀ ਚੋਂ ਕੱਢ ਦਿੱਤਾ ਜਾਂਦਾ ਆ ਤਾਂ ਜਿਨ੍ਹਾਂ ਦੇ ਨਾਲ ਮਿਸਬਿਹੇਵ ਹੋਇਆ ਹੁੰਦਾ ਆ ਤਾਂ ਉਹਨਾਂ ਨੂੰ ਰਿਲੀਫ ਜ਼ਰੂਰ ਮਿਲਦੀ ਆ।
ਸਾਹਿਬ ਕਾਂਸ਼ੀ ਰਾਮ ਜੀ ਨੇ ਕਿਹਾ ਸੀਗਾ, ਮੈਂ ਮਿੱਟੀ ਦੇ ਮਾਧੋ ਤਿਆਰ ਕਰਦਾ ਆ, ਮੈਂ ਮਿੱਟੀ ਦੇ ਵਿੱਚ ਮਾਧੋਆਂ ਵਿੱਚ ਜਾਨ ਪਾਉਂਦਾ ਆ। ਜਦੋਂ ਤੱਕ ਤਾਂ ਉਹ ਮੇਰੀ ਪਾਰਟੀ ਵਿੱਚ ਰਹਿੰਦੇ ਆ ਉਹਨਾਂ 'ਚ ਜਾਨ ਰਹਿੰਦੀ ਆ, ਜਦੋਂ ਉਹ ਪਾਰਟੀ ਛੱਡ ਕੇ ਚਲ ਜਾਂਦੇ ਆ ਤਾਂ ਮਿੱਟੀ ਬਣ ਜਾਂਦੀ ਆ। ਪਰ ਪਿਛਲੇ ਕਈ ਸਾਲਾਂ ਤੋਂ ਦੇਖਣ ਨੂੰ ਮਿਲ ਰਿਹਾ, ਬੀਐਸਪੀ ਵਿੱਚੋਂ ਜਿੰਨੇ ਵੀ ਗਏ ਆ ਉਹ MLA ਬਣ ਗਏ ਦੂਜੀਆਂ ਪਾਰਟੀਆਂ ਜਾ ਕੇ।
ਬਿਲਕੁਲ ਸਹੀ ਗੱਲ ਆ ਕਿ ਇੱਕ ਮਿੱਟੀ ਦਾ ਮਾਧੋ ਜਿਹੜਾ ਹੈਗਾ ਆ ਉੱਨੀ ਸੌ ਸਤਾਨਵੇਂ ਵਿੱਚ ਵੀ ਨਿਕਲਿਆ ਸੀਗਾ ਔਰ ਸਾਮੰਤਵਾਦੀ ਲੋਕਾਂ ਨੇ ਇਹ ਸੋਚਿਆ ਸੀਗਾ ਕਿ ਉਸ ਵਿਅਕਤੀ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਤੇ ਸ਼ਾਇਦ ਅਸੀਂ ਕਾਂਸ਼ੀ ਰਾਮ ਜੀ ਦਾ ਜਿਹੜਾ ਉਹ ਮਾਧੋ ਵਾਲੀ ਆ ਉਦਕ- ਅਹ ਉਦਾਹਰਣ ਆ, ਉਹਨੂੰ ਝੁਠਲਾ ਦੇਵਾਂਗੇ। ਲੇਕਿਨ ਸਾਹਿਬ ਕਾਂਸ਼ੀ ਰਾਮ ਦਾ ਕਰਿਸ਼ਮਾ ਸੀਗਾ ਕਿ ਪਹਿਲੇ ਉਸ ਵਿਅਕਤੀ ਨੂੰ ਮੈਂਬਰ ਪਾਰਲੀਮੈਂਟ ਤੋਂ ਲੋਕਾਂ ਨੇ ਹਰਾਇਆ ਸਾਹਿਬ ਕਾਂਸ਼ੀ ਰਾਮ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ। ਉਸ ਤੋਂ ਬਾਅਦ ਵਿੱਚ ਉਹਨੂੰ ਜਿਹੜਾ ਹੈਗਾ ਆ ਕਿ ਮੈਂਬਰ MLA ਵਾਲੀ ਸੀਟ ਤੋਂ ਵੀ ਹਰਾਇਆ। ਇਸ ਕਰਕੇ ਉਹ ਮੁੜ ਕੇ ਫੇਰ ਮਿੱਟੀ 'ਚ ਮਿਲ ਗਿਆ। ਇਸ ਕਰਕੇ ਜਿਹੜੇ ਵੀ ਲੋਕ ਅੱਜ ਪਾਰਟੀ ਤੋਂ ਬਾਹਰ ਜਾਂਦੇ ਆ ਔਰ ਕੁਝ ਸਮੇਂ ਲਈ ਛਲਾਵਾ ਹੁੰਦੇ ਆ, ਇਸ ਕਰਕੇ ਜਿਹੜੇ ਹੈਗਾ ਆ ਕਿ ਇਹ ਅ, ਬਹੁਤ ਜਲਦੀ ਮਿੱਟੀ ਦੇ ਵਿੱਚ ਮਿਲਣ ਵਾਲੇ ਆ, ਮਿੱਟੀ ਦੇ ਮਾਧੋ ਮਿੱਟੀ 'ਚ ਹੀ ਮਿਲਣੇ ਆ। ਇਸ ਕਰਕੇ ਉਹਨਾਂ ਦੇ ਵਿੱਚ ਜਾਨ ਓਨਾ ਚਿਰ ਤੱਕ ਆ ਕਿ ਅੱਜ ਕੋਈ ਕ- ਮ- ਉਹ ਜਿਹੜੀਆਂ ਵੀ ਪਾਰਟੀਆਂ ਦੇ ਵਿੱਚ ਬਹੁਜਨ ਅੰਦੋਲਨ ਛੱਡ ਕੇ ਗਏ ਲੋਕ, ਅੱਜ ਕੋਈ ਅੰਦੋਲਨ ਕਰਕੇ ਦਿਖਾ ਲੈਣ ਤਾਂ ਦਸ ਬੰਦੇ ਆਪਣੀਆਂ, ਉਹ ਜਿਹੜੀ ਵੀ ਪਾਰਟੀ ਵਿੱਚ ਆ, ਮੈਂ ਪਾਰਟੀਕੂਲਰ ਕਿਸੇ ਵਿਅਕਤੀ ਦਾ ਨਾਂ ਨਹੀਂ ਲੈਂਦਾ, ਜਿਸ ਵੀ ਪਾਰਟੀ ਦੇ ਵਿੱਚ ਆ, ਅੱਜ ਅੰਦੋਲਨ ਕਰਕੇ ਦਿਖਾ ਲੈਣ, ਕਿਉਂਕਿ ਅੰਦੋਲਨ ਕਰਨਾ ਬਹੁਜਨ ਸਮਾਜ ਪਾਰਟੀ ਦਾ, ਬਹੁਜਨ ਅੰਦੋਲਨ ਦਾ ਹਿੱਸਾ ਹੁੰਦਾ ਹੈ।
ਪਰ ਉਹਨਾਂ ਦਾ ਮਿਸ਼ਨ ਤਾਂ MLA, MP ਬਣਨਾ ਸੀਗਾ। ਕੋਈ ਵੀ ਰਾਜਨੀਤਿਕ ਲੀਡਰ ਕਿਸੇ ਵੀ ਪਾਰਟੀ ਵਿੱਚ ਜਾਂਦਾ ਆ, ਉਹਦਾ ਇੱਕੋ ਇੱਕ ਮਿਸ਼ਨ ਹੁੰਦਾ, ਮੈਂ ਕਿਸੇ ਤਰ੍ਹਾਂ MLA, ਮੇਰੇ ਅੰਦਰ ਮੇਰੇ ਕੋਲ ਪਾਵਰ ਰਵੇ, ਮੈਂ ਮੰਤਰੀ ਰਵਾਂ, ਮਿਨਿਸਟਰ ਰਵਾਂ, ਸੀਐਮ ਰਵਾਂ।
ਜਿਨ੍ਹਾਂ ਲੋਕਾਂ ਦਾ ਉਦੇਸ਼ MLA, MP ਬਣਨਾ, ਮੰਤਰੀ ਬਣਨਾ ਹੁੰਦਾ ਆ, ਉਹ ਮਿਸ਼ਨ ਨਹੀਂ ਚਲਾ ਸਕਦੇ। ਜਿਹੜਾ ਮਿਸ਼ਨ ਆ ਉਹ ਸਾਹਿਬ ਕਾਂਸ਼ੀ ਰਾਮ ਜੀ ਦਾ, ਜਿਹੜਾ ਮਿਸ਼ਨ ਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ। ਸਾਹਿਬ ਕਾਂਸ਼ੀ ਰਾਮ ਜੀ ਤਾਂ ਇੱਥੋਂ ਤੱਕ ਕਹਿੰਦੇ ਸੀਗੇ ਕਿ ਮੇਰੇ ਕੋਲੋਂ MLA ਬਣੇ ਜਾਂ ਨਾ ਬਣੇ, ਐਮਪੀ ਕੋਈ ਸਾਡੇ ਕੋਲੋਂ ਬਣੇ ਜਾਂ ਨਾ ਬਣੇ, ਲੇਕਿਨ ਮਿਸ਼ਨ ਮੂਵਮੈਂਟ ਚੱਲਦਾ ਰਹਿਣਾ ਚਾਹੀਦਾ ਆ। ਉਹਨਾਂ ਨੇ ਮਿਸ਼ਨ ਮੂਵਮੈਂਟ ਚਲਾਇਆ। ਅੱਜ ਸਾਮੰਤਵਾਦੀ ਪਾਰਟੀਆਂ ਦਾ ਜ਼ੋਰ ਲੱਗਿਆ ਕਿ ਜਿਹੜਾ ਅੰਦੋਲਨ ਸਾਹਿਬ ਕਾਂਸ਼ੀ ਰਾਮ ਜੀ ਨੇ ਪੈਦਾ ਕੀਤਾ ਔਰ ਉਸ ਅੰਦੋਲਨ ਨੂੰ ਖਤਮ ਕਰਨ ਦੇ ਵਿੱਚ ਸਾਰੀਆਂ ਸਾਮੰਤਵਾਦੀ ਪਾਰਟੀਆਂ ਇਕੱਠੀਆਂ, ਔਰ ਉਹਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਜ਼ੋਰ ਲੱਗਿਆ ਹੋਇਆ ਆ ਕਿ ਪੰਜਾਬ ਦੀ ਧਰਤੀ ਜਿੱਥੇ ਸਾਹਿਬ ਕਾਂਸ਼ੀ ਰਾਮ ਜੀ ਦਾ ਜਨਮ ਹੋਇਆ, ਇੱਥੋਂ ਕਾਂਸ਼ੀ ਰਾਮ ਜੀ ਦੇ ਅੰਦੋਲਨ ਨੂੰ ਖਤਮ ਕਰਨ ਦੇ ਵਿੱਚ ਪੂਰਾ ਜ਼ੋਰ ਲੱਗਿਆ ਹੋਇਆ ਆ। ਹੋ ਸਕਦਾ ਹੈ ਕਿ ਕੁਝ ਸਾਡੇ ਅਜਿਹੇ ਲੀਡਰ ਜਿੱਦਾਂ ਦੇ ਭਗੌੜੇ ਆ, ਇਹ ਵੀ ਰਲੇ ਹੋਏ ਆ। ਮੈਂ ਉਹਨਾਂ ਦੀ ਵੀ ਕਈ ਗੱਲਬਾਤ ਕਹਿੰਦਾ ਹੁੰਦਾ ਆ ਕਿ ਸਾਮੰਤਵਾਦੀ ਪਾਰਟੀਆਂ ਸਾਹਿਬ ਕਾਂਸ਼ੀ ਰਾਮ ਜੀ ਦੇ ਅੰਦੋਲਨ ਨੂੰ ਪੰਜਾਬ ਦੀ ਧਰਤੀ ਤੋਂ ਖਤਮ ਕਰਨਾ ਚਾਹੁੰਦੀਆਂ, ਉਹਦੇ ਨਾਲ ਨਾਲ ਸਾਡੇ ਆਪਣੇ ਜਿਹੜੀ ਪਾਰਟੀ ਦੇ ਵਿੱਚ ਛੁਪੀਆਂ ਹੋਈਆਂ ਭੇਡਾਂ ਆ ਕਾਲੀਆਂ, ਉਹ ਉਹ ਵੀ ਉਹਦੇ ਵਿੱਚ ਸ਼ਾਮਲ ਆ ਲਾਲਚ ਬਸ। ਲੇਕਿਨ ਮੈਂ ਸਾਹਿਬ ਕਾਂਸ਼ੀ ਰਾਮ ਜੀ ਦਾ ਸਿਪਾਹੀ ਹਾਂ, ਤਾਂ ਮੈਂ ਇਹ ਤੁਹਾਨੂੰ ਪ੍ਰੋਮਿਸ ਕਰਦਾ ਹਾਂ ਕਿ ਪੰਜਾਬ ਦੀ ਧਰਤੀ ਤੋਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਅੰਦੋਲਨ ਨੂੰ ਭਾਵੇਂ ਸਾਮੰਤਵਾਦੀ ਪਾਰਟੀਆਂ ਸਾਰੀਆਂ ਵੀ ਇਕੱਠੀਆਂ ਹੋ ਕੇ ਜ਼ੋਰ ਲਾ ਦੇਣ, ਲੇਕਿਨ ਪੰਜਾਬ ਦੇ ਵਿੱਚੋਂ ਕਾਂਸ਼ੀ ਰਾਮ ਦੇ ਅੰਦੋਲਨ ਨੂੰ ਖਤਮ ਨਹੀਂ ਕਰ ਸਕਦੀਆਂ। ਇੱਕ ਗੱਲ ਮੈਂ ਹੋਰ ਕਹਿਣੀ ਚਾਹੂੰਗਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਇਹਨੇ ਚੈਲੰਜ ਦਿੱਤਾ ਆ ਕਿ ਨਵਾਂ ਸ਼ਹਿਰ ਦੇ ਵਿੱਚ ਮੈਂ ਰਿਪੀਟ ਕਰਾਊਂਗਾ ਕਿ ਜਿਹੜਾ ਰਿਜ਼ਲਟ ਦੋ ਹਜ਼ਾਰ ਬਾਈ ਦੇ ਵਿੱਚ ਬਣਿਆ, ਉਹ ਰਿਜ਼ਲਟ ਬਰਕਰਾਰ ਰਹੇਗਾ, ਬਹੁਜਨ ਸਮਾਜ ਪਾਰਟੀ ਦਾ ਹਾਥੀ ਨਵਾਂ ਸ਼ਹਿਰ ਤੋਂ ਜਿੱਤ ਕੇ ਜਾਊਗਾ। ਅਗਲੀ ਗੱਲ ਮੈਂ ਕ- ਕਹਿਣੀ ਚਾਹੂੰਗਾ ਕਿ ਦੋ ਹਜ਼ਾਰ ਚੌਂਤੀ ਦੇ ਵਿੱਚ ਸਾਹਿਬ ਕਮਾਲ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਸੌ ਸਾਲਾ ਜਨਮ ਦਿਨ ਆ ਔਰ ਉਹ ਪੰਜਾਬ ਦੇ ਵਿੱਚ ਬਹੁਜਨਾਂ ਦੇ ਰਾਜ ਦੇ ਤਹਿਤ ਮਨਾਵਾਂਗੇ। ਇਹ ਮੈਂ ਅਹ, ਜਿਹੜਾ ਸਮਾਜ ਨੂੰ ਅੱਜ ਤੋਂ ਪ੍ਰੋਮਿਸ ਕਰਦਾ ਹਾਂ।
ਜਦੋਂ ਬਸਪਾ ਦਾ ਅੰਦੋਲਨ ਵੱਧਦਾ ਆ ਪੰਜਾਬ ਵਿੱਚ, ਤਾਂ ਕਾਂਗਰਸ ਸ਼ਮਸ਼ੇਰ ਸਿੰਘ ਦੁੱਲੋ ਨੂੰ ਪੰਜਾਬ ਦਾ ਪ੍ਰਧਾਨ ਲਾਉਂਦੀ ਆ। ਜਦੋਂ ਬਸਪਾ ਦੋ ਹਜ਼ਾਰ ਉੱਨੀ ਵਿੱਚ ਪੌਣੇ ਚਾਰ ਪਰਸੈਂਟ ਵੋਟ ਲਿਆਂਦੀ ਆ, ਤਾਂ ਕਾਂਗਰਸ ਚਰਨਜੀਤ ਸਿੰਘ ਚੰਨੀ ਨੂੰ ਪੰਜਾਬ ਦਾ ਸੀਐਮ ਬਣਾਉਂਦੀ ਆ। ਯਾਨੀ ਬਸਪਾ ਦੇ ਅੰਦੋਲਨਾਂ ਦਾ ਫਾਇਦਾ ਤਾਂ ਕਾਂਗਰਸ ਉਠਾ ਲੈਂਦੀ ਆ।
ਇਹ ਗੱਲਬਾਤ ਜਿਹੜੀ ਤੁਸੀਂ ਕਹੀ ਆ ਰਾਜਾ ਜੀ, ਮੈਂ ਇਹਨੂੰ ਉਲਟ ਕਰਕੇ ਕਹੂੰਗਾ ਕਿ ਸਾਮੰਤਵਾਦੀ ਪਾਰਟੀਆਂ ਦੇ ਵਿੱਚ ਬੈਠੇ ਦਲਿਤ ਲੀਡਰਾਂ ਦੀ ਕਦਰ ਉਦੋਂ ਪੈਣੀ ਸ਼ੁਰੂ ਹੋ ਜਾਂਦੀ ਆ ਜਦੋਂ ਬਹੁਜਨ ਅੰਦੋਲਨ ਪ੍ਰਚੰਡ ਹੋ ਜਾਂਦਾ ਆ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ, ਚਾਹੇ ਕਾਂਗਰਸ ਦੇ ਵਿੱਚ ਬੈਠੇ ਆ, ਚਾਹੇ ਅਕਾਲੀ ਦਲ ਦੇ ਵਿੱਚ ਬੈਠੇ ਆ, ਚਾਹੇ ਬੀਜੇਪੀ ਔਰ ਆਮ ਆਦਮੀ ਪਾਰਟੀ ਦੇ ਵਿੱਚ ਬੈਠੇ ਆ, ਜਿੰਨੇ ਵੀ ਸਾਮੰਤਵਾਦੀ ਪਾਰਟੀਆਂ ਦੇ ਵਿੱਚ ਦਲਿਤ ਲੀਡਰ ਬੈਠੇ ਆ, ਉਹਨਾਂ ਨੂੰ ਕਹੂੰਗਾ ਜੇ ਤੁਸੀਂ ਆਪਣੀ ਪੁੱਛ ਪ੍ਰਤੀਤ ਕਦਰ ਵਧਾਣੀ ਆ ਤਾਂ ਤੁਹਾਨੂੰ ਬਹੁਜਨ ਅੰਦੋਲਨ ਨੂੰ ਪ੍ਰਚੰਡ ਕਰਨ ਦੀ ਜ਼ਰੂਰਤ ਆ।
ਗੈਰ ਰਾਜਨੀਤਿਕ ਜੜ੍ਹਾਂ ਜੇ ਸਮਾਜ ਦੀਆਂ ਨਹੀਂ ਮਜ਼ਬੂਤ, ਉਹਨਾਂ ਦੀ ਰਾਜਨੀਤੀ ਨਹੀਂ ਚੱਲਦੀ, ਸਾਹਿਬ ਕਾਂਸ਼ੀ ਰਾਮ ਜੀ ਨੇ ਕਿਹਾ ਸੀਗਾ। ਗੈਰ ਰਾਜਨੀਤਿਕ ਜਿਹੜੀਆਂ ਕਿਤੇ ਨਾ ਕਿਤੇ ਜਿਹੜੀਆਂ ਖੋਖਲੀਆਂ ਨਜ਼ਰ ਆ ਰਹੀਆਂ, ਤੇ ਬੀਐਸਪੀ ਦਾ ਤੁਸੀਂ ਦੋ ਦੋ ਹਜ਼ਾਰ ਚੌਂਤੀ ਦੇ ਵਿੱਚ ਕਹਿ ਰਹੇ ਆ ਫੁੱਲ ਮੈਜੋਰਟੀ ਸਰਕਾਰ ਦੀ ਗੱਲ ਕਰਦੇ ਆ, ਕਿਹੜੀ ਤੁਹਾਡੇ ਕੋਲ ਤਿਆਰੀ ਆ?
ਦੇਖੋ, ਜਿਹੜੀ ਗੱਲਬਾਤ ਤਿਆਰੀ ਦੀ ਆ ਕਿ ਅੱਜ ਤੁਸੀਂ ਫਗਵਾੜੇ ਤੋਂ ਇਹ ਚੱਲ ਕੇ ਆਏ ਆ, ਇਹ ਕਿਤੇ ਤਿਆਰੀ ਕਰਕੇ ਹੀ ਆਏ ਆ। ਇਹ ਜਿਹੜੀ ਤਿਆਰੀ ਆ, ਅੱਜ ਜਿਹੜੀ ਗੱਲਬਾਤ ਇੱਕ ਤੁਸੀਂ ਕਹੀ ਆ ਕਿ ਅਹ, ਵੀ ਇਹਨੂੰ ਪਾਰਟੀ ਚੋਂ ਕੱਢ ਦਿੱਤਾ, ਤੁਸੀਂ ਖੁਸ਼ ਹੋਣੇ ਆ, ਫਲਾਨਾ ਖੁਸ਼ ਹੋਣਾ ਆ, ਮੈਂ ਨਹੀਂ ਖੁਸ਼। ਠੀਕ ਹੈ, ਮੈਂ ਇੱਕ ਉਹ ਸਾਹਿਬ ਦੇ ਸਮੇਂ ਦੇ ਵਿੱਚ ਨਾਅਰਾ ਲਾਉਂਦੇ ਹੁੰਦੇ ਸੀਗੇ ਕਿ ਮਨੂ ਸਾਡੀ ਦਾਤਰੀ, ਅਸੀਂ ਮਨੂ ਦੇ ਸੋਏ, ਜਿਉਂ-ਜਿਉਂ ਮਨੂ ਸਾਨੂੰ ਕੱਟਦਾ ਅਸੀਂ ਦੂਣ ਸਵਾਏ ਹੋਏ। ਇਹ ਜੇ ਅਗਰ ਆਮ ਆਦਮੀ ਪਾਰਟੀ ਭੁਲੇਖੇ 'ਚ ਨਾ ਰਹੇ ਕਿ ਜੇ ਅਗਰ ਅਸੀਂ ਚਾਰ ਕੁ ਟੱਟੂਆਂ ਨੂੰ ਪਾਰਟੀ ਦੇ ਵਿੱਚੋਂ ਬਗ- ਵਰਗਲਾ ਕੇ ਆਪਣੇ ਨਾਲ ਜੋੜ ਲਿਆ ਤਾਂ ਕਿਤੇ ਕਾਂਸ਼ੀ ਰਾਮ ਦੇ ਅੰਦੋਲਨ ਨੂੰ ਰੋਕ ਦੋਗੇ, ਇਹ ਕਦੀ ਨਹੀਂ ਹੋ ਸਕਦਾ।
ਆਖਰ ਸਵਾਲ ਆ, ਸਾਹਿਬ ਕਾਂਸ਼ੀ ਰਾਮ ਉਹਨਾਂ ਦਾ ਸਮਾਜਿਕ ਪਰਿਵਰਤਨ ਦਾ ਤੇ ਆਰਥਿਕ ਮੁ- ਮੁਕਤੀ ਦਾ ਅੰਦੋਲਨ ਕੀ ਸੀ?
ਇਹੋ ਜਿਹੜੀ ਗੱਲਬਾਤ ਤੁਸੀਂ ਕੀਤੀ ਹੈ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਆਰ ਸਮਾਜਿਕ ਪਰਿਵਰਤਨ ਤੇ ਆਰਥਿਕ ਮੁਕਤੀ ਅੰਦੋਲਨ, ਜਿਹੜਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਆਪਣੇ ਜਿੰਦੇ ਜੀ ਸ਼ੁਰੂ ਕਰਿਆ ਕਿ ਸਮਾਜ ਜਿਹੜਾ ਹੈਗਾ ਆ ਉਹ ਜਾਤ ਰਹਿਤ ਹੋਣਾ ਚਾਹੀਦਾ ਆ, ਉਹਦੇ ਵਿੱਚ ਜਿਹੜਾ ਹੈਗਾ ਭਿੰਨ ਭੇਦ ਨਹੀਂ ਹੋਣਾ ਚਾਹੀਦਾ, ਮਾਨਵਤਾ ਦੇ ਆਧਾਰ ਤੇ ਹੋਣਾ ਚਾਹੀਦਾ ਆ। ਦੂਸਰੇ ਜਿਹੜੇ ਹੈਗੇ ਆ ਇਹ ਆਰਥਿਕ ਮੁਕਤੀ, ਜਿਹੜਾ ਪੈਸਾ ਆ, ਅੱਜ ਦੀ ਤਰੀਕ ਦੇ ਵਿੱਚ ਪੈਸਾ, ਪ੍ਰਾਪਰਟੀ, ਧਨ ਸੰਪਤੀ ਭਾਰਤ ਦੇ ਅੰਦਰ ਚੰਦ ਕੁ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਤੱਕ ਸੀਮਤ ਹੋ ਕੇ ਰਹਿ ਗਿਆ। ਧਨ ਔਰ ਧਰਤੀ ਦੀ ਇਕੁਅਲ ਵੰਡ ਜਿਹੜੀ ਹੈਗੀ ਆ, ਉਹ ਸਾਹਿਬ ਕਾਂਸ਼ੀ ਰਾਮ ਜੀ ਦਾ ਫਾਰਮੂਲਾ ਸੀਗਾ ਕਿ ਕੋਈ ਵੀ ਵਿਅਕਤੀ ਅਨਪੜ੍ਹ ਨਾ ਰਹੇ, ਸਿਹਤ ਸਹੂਲਤ ਤੋਂ ਵਾਂਝਾ ਨਾ ਰਹੇ ਤੇ ਕਿਸੇ ਵੀ ਤਰ੍ਹਾਂ ਦੇ ਦੂਸਰੇ ਰੋਜ਼ਗਾਰ ਤੋਂ ਵਾਂਝਾ ਨਾ ਰਹੇ। ਅੱਜ ਤੁਸੀਂ ਦੇਖ ਰਹੇ ਹੋਣੇ ਆ ਕਿ ਦੇਸ਼ ਦੇ ਅੰਦਰ ਇਹ ਜਿਹੜਾ ਰੁਪਏ ਦੀ ਕੀਮਤ ਹੈ ਲਗਾਤਾਰ ਗਿਰਾਵਟ ਵਿੱਚ ਆ। ਉਹਦਾ ਕਾਰਨ ਆ ਕਿ ਜਿਹੜਾ ਭਾਰਤ ਦਾ ਪੈਸਾ ਆ, ਉਹ ਸਾਡੇ ਹੀ ਬੱਚੇ ਵਿਦੇਸ਼ ਦਾ ਜਾਣ ਦੇ ਲਾਲਚ ਦੇ ਵਿੱਚ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਦੂਸਰੇ ਕੰਟਰੀਆਂ ਦੀਆਂ ਯੂਨੀਵਰਸਿਟੀਆਂ ਦੀਆਂ ਫੀਸਾਂ ਪੇ ਕਰਕੇ, ਚਾਹੇ ਇੱਧਰੋਂ ਲੋਨ ਲੈ ਕੇ ਜਾਂਦੇ ਆ, ਦੂਸਰੇ ਕੰਟਰੀ ਦੀ ਆਰਥਿਕ ਪੋਜੀਸ਼ਨ ਮਜ਼ਬੂਤ ਹੁੰਦੀ ਜਾ ਰਹੀ ਆ ਤੇ ਸਾਡੇ ਦੀ ਕਮਜ਼ੋਰ ਹੁੰਦੀ ਜਾ ਰਹੀ ਆ। ਔਰ ਜੇ ਅਗਰ ਰੁਪਏ ਦੀ ਕੀਮਤ ਗਿਰ ਰਹੀ ਆ, ਉਹਦੇ ਲਈ ਕੋਈ ਹੋਰ ਜ਼ਿੰਮੇਦਾਰ ਨਹੀਂ, ਸਰਕਾਰਾਂ ਜ਼ਿੰਮੇਦਾਰ ਆ, ਜਿਨ੍ਹਾਂ ਨੇ ਐਜੂਕੇਸ਼ਨ ਨੂੰ ਡਾਊਨ ਕਰਨਾ ਤੇ ਉਹਦੇ ਨਾਲ ਸਿਹਤ ਸਹੂਲਤਾਂ ਤੋਂ ਵਾਂਝੇ ਕਰਨਾ ਤੇ ਨਾਲ ਜਿਹੜਾ ਰੋਜ਼ਗਾਰ ਆ, ਰੋਜ਼ਗਾਰ ਦੇ ਮੌਕੇ ਖਤਮ ਕਰਨਾ, ਇਹ ਸਰਕਾਰਾਂ ਦਾ ਕੰਮ ਰਿਹਾ ਆ। ਲੇਕਿਨ ਸਾਹਿਬ ਕਾਂਸ਼ੀ ਰਾਮ ਜੀ ਇਹਨਾਂ ਦੇ ਉੱਤੇ ਬਹੁਤ ਕੰਮ ਕੀਤਾ ਉਹਨਾਂ ਨੇ ਕਿ ਉਹ ਤਾਂ ਇੱਥੋਂ ਤੱਕ ਕਹਿੰਦੇ ਸੀਗੇ ਕਿ ਖੇਤ ਖਲਿਆਣ ਦੇ ਵਿੱਚ ਕੰਮ ਕਰਨ ਵਾਲੇ ਵਿਅਕਤੀ ਦੀ ਜਿਹੜੀ ਤਨਖਾਹ ਆ, ਜੇ ਅਗਰ ਫਾਰਮ ਬਣਾ ਕੇ ਉਹਨਾਂ ਨੂੰ ਤਨਖਾਹ ਤੇ ਲਾਇਆ ਜਾਵੇ ਤਾਂ ਜਿਹੜਾ ਏਸੀ ਕਮਰੇ ਦੇ ਵਿੱਚ ਕੰਮ ਕਰਨ ਵਾਲਾ ਵਿਅਕਤੀ ਆ ਉਹਦੇ ਨਾਲੋਂ ਵੱਧ ਹੋਣੀ ਚਾਹੀਦੀ, ਉਹਦੇ ਬਰਾਬਰ ਹੋਣੀ ਚਾਹੀਦੀ ਆ, ਤਾਂ ਕਿ ਜਿਹੜਾ ਹੈਗਾ ਉੱਥੇ ਬੈਠਾ ਗਰਮੀ ਦੇ ਵਿੱਚ, ਧੁੱਪ ਦੇ ਵਿੱਚ, ਕੜਾਕੇ ਦੀ ਠੰਡ ਦੇ ਵਿੱਚ ਵੀ ਉਹਨੂੰ ਜਿਹੜਾ ਰੋਜ਼ਗਾਰ ਆ ਉਹ ਪ੍ਰੋਵਾਈਡ ਹੋਵੇ, ਮਿਲੇ। ਇਹ ਸਾਹਿਬ ਕਾਂਸ਼ੀ ਰਾਮ ਜੀ ਦਾ ਫਾਰਮੂਲਾ ਸੀਗਾ।
ਇਹ ਮੇਰੇ ਨਾਲ ਮੱਖਣ ਚੌਹਾਨ ਜੀ, ਜਿਨ੍ਹਾਂ ਨੇ ਜਸਵੀਰ ਸਿੰਘ ਗੜੀ ਹੁਣਾਂ ਤੇ ਖੁੱਲ੍ਹ ਕੇ ਚਰਚਾ ਜਿਨ੍ਹਾਂ ਨਾਲ ਕੀਤੀ ਗਈ ਆ ਤੇ ਇਹਨਾਂ ਨੇ ਦੱਸਿਆ ਕਿ ਜਸਵੀਰ ਸਿੰਘ ਗੜੀ ਚਾਹੇ ਬਹੁਜਨ ਮਿਸ਼ਨ ਮੂਵਮੈਂਟ ਦਾ ਫਾਇਦਾ ਲੈ ਕੇ ਅੱਜ ਇਸ ਸਟੇਜ ਤੇ ਪਹੁੰਚਿਆ ਆ ਕਿ ਉਹਨਾਂ ਨੂੰ ਵੱਡੀਆਂ ਵੱਡੀਆਂ ਪਾਰਟੀਆਂ ਦੇ ਆਫਰ ਆ ਰਹੇ ਆ ਤੇ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ, ਬੀਐਸਪੀ ਦੇ ਉਹ ਪ੍ਰਧਾਨ ਰਹੇ ਆ ਪੰਜ ਸਾਲ ਲਗਾਤਾਰ, ਪਰ ਬਹੁਜਨ ਮੂਵਮੈਂਟ ਦਾ ਉਹਨਾਂ ਨੇ ਵੱਡੀ ਗੱਦਾਰੀ ਕੀਤੀ ਆ ਤੇ ਇਹਨਾਂ ਦਾ ਕਹਿਣਾ ਆ ਕਿ ਸਮਾਜ ਜਿਹੜਾ ਆ ਉਹਨਾਂ ਨੂੰ ਇਸ ਗੱਦਾਰੀ ਦੀ ਸਜ਼ਾ ਜ਼ਰੂਰ ਦੇਵੇਗਾ। Chetna Channel ਲਈ ਪ੍ਰਦੀਪ ਰਾਜਾ।